ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4-5 ਨਾਗ ਦਿਖਾਵਾਂਗੇ, ਸੂਏ ਸਵਾਏ ਸਾਰੇ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਗੁਰਭੇਜ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੇ। ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਗੁਰਭੇਜ, ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8146203773।
ਫੇਰ ਇੱਕ ਨਾ ਬੋਲ ਦਿਓ।
ਐਡਰੈਸ ਹੀ ਸਾਰਾ ਬੋਲਣਾ?
ਨਹੀਂ, ਨੰਬਰ।
ਨੰਬਰ
ਨੰਬਰ 8146203773।
ਠੀਕ ਹੈ ਜੀ, ਉਹ ਪਿੱਛੇ ਆਵਾਜ਼ ਹੀ ਆ ਗਈ ਨਾ ਮੈਂ।
ਆਵਾਜ਼ ਖਿੱਚ ਕੇ ਰੱਖ ਮਾੜੀ ਜਿਹੀ।
ਤੇ ਬਾਈ ਇਹ ਦੱਸਿਆ ਪਹਿਲੇ ਨੰਬਰ ਤੇ ਝੋਟੀ।
ਇਹ ਜੀ ਪਹਿਲਾ ਸੂਆ ਜੋ, ਚਾਰ ਦੰਦ ਜੋ।
ਠੀਕ ਹੈ, ਲਓ ਜੀ, ਚਾਰ ਦਾ ਤੇ ਝੋਟੀ ਜੀ, ਜਵਾਕ ਇਹਦੇ ਪਿੱਛੇ।
ਹਾਂਜੀ, ਮਗਰ ਕੱਟਾ ਜੋ।
ਠੀਕ ਹੈ, ਮੇਲ ਕਾਫ ਆ ਗਿਆ। ਦੁੱਧ ਕਿੰਨਾ ਇਸ ਟਾਈਮ?
ਦੁੱਧ ਇਸ ਟਾਈਮ ਬੋਲਾ 10 ਕਿਲੋ ਠੰਡਾ ਕਰਕੇ।
ਠੀਕ ਹੈ, ਠੀਕ ਹੈ। ਲਓ ਜੀ, ਬੌਲਾ ਜਿਹੜਾ 10 ਲੀਟਰ ਜਿਹੜਾ ਐਨ ਬਿਲਕੁਲ ਤਿਆਰ ਆ ਤੇ ਚਾਰ ਦਾ ਤੇ ਮੂੰਹ ਤੇ ਹੈ ਵੀ ਪਹਿਲਣ ਆ, ਚੈੱਕ ਕਰ ਸਕਦੇ ਤੁਸੀਂ ਲੇਵਾ ਲੂਵਾ ਜਿਹੜਾ।
ਸਫਾਈ ਸਫੂਈ ਵੇਖੋ ਕੱਟੀ ਦੀ।
ਠੀਕ ਹੈ ਜੀ, ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ, ਜੈਡ ਬਲੈਕ ਆ ਗਈ ਜੇ। ਬਾਕੀ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਹਟਾ।
ਲਓ ਜੀ, ਚੈੱਕ ਕਰਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ। ਇਹ ਕਿੰਨਾ ਕੱਢੀ ਜਾਊਗੀ ਦੁੱਧ ਭਾਈ?
ਵੀਰ ਜੀ ਦੁੱਧ ਤੇ 13-14 ਕਿਲੋ ਪਹਿਲਾਂ ਨਹੀਂ ਕੱਟੀ ਪਾਈ ਜਾਊਗੀ ਜੋ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਸਫਾਈ ਸਫੂਈ ਵੇਖ ਲਓ ਕੱਟੀ ਦੀ ਕਿੰਨੀ।
ਲਓ ਜੀ, 13-14 ਲੀਟਰ ਜਿਹੜਾ ਦੁੱਧ ਭਰੂਗੀ ਇਸ ਟਾਈਮ ਜਿਹੜਾ ਬੌਲਾ ਜਿਹੜਾ 10 ਲੀਟਰ ਤੋਂ ਸਟਾਰਟਿੰਗ ਆ।
ਹਾਂਜੀ,
ਬਾਕੀ ਜਿਹੜਾ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗੈਪ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ ਤੇ ਕਰ ਸਕਦੇ ਤੁਸੀਂ ਹਵਾਨੇ ਦੀਆਂ ਜਿਹੜੀਆਂ ਸਫਾਈਆਂ ਸਫੂਈਆਂ ਬਹੁਤ ਹੀ ਆ ਗਈਆਂ ਵਾ।
ਬਾਕੀ ਠੰਡੀ ਧੀਰੀ ਕੱਟੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਵੀ ਜਿਹੜੀਆਂ ਬਹੁਤ ਹੀ ਆ ਗਈਆਂ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਵੀਰ ਜੀ ਦੇ ਦਈਏ ਡੇਢ ਦੀ,
ਨਹੀਂ, ਜਾਇਜ਼ ਜਿਹਾ ਕਰੀਏ ਤੇ ਦੱਸ ਦੋ ਹਾਂ ਨਾ ਜਿੱਥੇ ਛੱਡ ਹੀ ਦੇਣੀ ਆ।
ਜਾਂ ਤੁਸੀਂ ਦੱਸ ਦਿਓ। ਬਾਕੀ ਝੋਟੀ ਜਿੰਨੇ ਦੀ ਮੈਂ ਕਹਿ ਤਾ ਇੰਨੇ ਦੀ ਤੇ ਵਿਕ ਹੀ ਜਾਂਦੀ ਹੈ।
ਹਾਂਜੀ,
ਬਾਕੀ ਤੁਸੀਂ ਦੱਸ ਦਿਓ ਜੋ ਮਾਨ ਤਾਨ ਕਰਾਉਣਾ।
ਨਹੀਂ ਕਰ ਦਈਏ ਖੁੱਲਾ ਜਿਹਾ ਜੀ,
ਇੱਕ ਤੀਹ ਦੀ ਦੇ ਦਈਏ,
ਹੋਰ ਕਰ ਦਈਏ,
ਦੱਸ ਦਿਓ ਫਿਰ ਤੁਸੀਂ।
ਪੰਜ ਛੱਡ ਦਈਏ।
ਇੱਕ 15 ਦੀ ਯੈਸ ਨੋ ਦੇ ਦਾਂਗੇ।
ਠੀਕ ਹੈ। ਲਓ ਜੀ, 1,15,000 ਦੀ ਤੇ ਇਸ ਟਾਈਮ ਜਿਹੜਾ ਬੌਲਾ ਜਿਹੜਾ 10 ਲੀਟਰ ਸਟਾਰਟਿੰਗ ਆ।
ਹਾਂਜੀ,
ਤੇ ਜੇ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ, ਹੈ ਪਤਲੇ ਚੰਮ ਵਾਲੀ ਆ। ਤੇ ਦੂਜੇ ਨੰਬਰ ਤੇ ਬਾਈ ਇਹ ਕਿਵੇਂ ਝੋਟੀ?
ਇਹ ਵਿੱਚ ਹੀ ਦੂਜਾ ਸੂਆ ਜੋ।
ਅੱਛਾ ਜੀ,
ਹਾਂਜੀ,
ਲਓ ਜੀ, ਦੂਜਾ ਸੂਆ ਸੂਈ, ਜਿਹੜਾ ਥਣ ਥੁਣ ਨੋਕ ਵਾਲਾ ਲੱਗਾ ਪਿਆ ਕੱਲਾ ਕੱਲਾ। ਇਹਦੇ ਕੋਲ ਦੁੱਧ ਬਾਈ ਜੀ?
ਇਹਦੇ ਕੋ ਥੱਲੇ ਵਿੱਚ ਹੀ ਦੁੱਧ 10 ਕਿਲੋ ਹੋਊਗਾ ਜੀ।
ਅੱਛਾ ਜੀ, ਲਓ ਜੀ, 10 ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ।
ਹਾਂਜੀ,
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਆ ਜੋ 15-20 ਦਿਨ ਹੋ ਗਏ।
ਠੀਕ ਹੈ, ਠੀਕ ਹੈ। ਲਓ ਜੀ, 15 ਤੋਂ 20 ਦਿਨ ਇਹਨੂੰ ਸੂਈ ਨੂੰ ਹੋ ਗਏ ਆ। ਇਹ ਵੀ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਵੀ ਚਲੋ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ। ਇਹ ਵੀ ਕੱਦ ਕਾਠ ਦੀ ਚੰਗੀ ਆ ਗਈ। ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ। ਇਹਦੇ ਪਿੱਛੇ ਜਵਾਕ?
ਇਹਦੇ ਮਗਰ ਵੀ ਕੱਟਾ ਜੋ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ। ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਕੜਾ ਆ ਗਿਆ, ਜੈਡ ਬਲੈਕ ਇਹ ਵੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਕੈਪ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ, ਐ ਨੋਕ ਵਾਲਾ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਇਹ ਵੀ ਵੀਰ ਜੀ 12-13 ਕਿਲੋ ਭਰੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ 12।
ਹਾਂਜੀ, ਪਿਛਲੇ ਸੂਏ 13 12-13 ਕਿਲੋ ਤੇ ਕਹਿੰਦੇ ਚੋਂਦੇ ਰਹਿਣ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ 12-13 ਲੀਟਰ ਇਹ ਵੀ ਦੁੱਧ ਭਰੀ ਜਾਊਗੀ। ਬਾਕੀ ਬਾਈ ਨੇ ਚਵਾਈ ਇਹਦੀ ਕੀਤੀ, ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਤੇ ਥਣ ਜਿਹੜਾ ਜਮਾਂ ਸਾਈਡਾਂ ਤੇ ਕੱਲਾ ਕੱਲਾ ਲੱਗਾ ਪਿਆ ਤੇ ਥਣ ਵੀ ਐ ਨੋਕ ਵਾਲਾ ਹੀ ਕੱਢਿਆ ਪਿਆ ਕਰਮ ਵਾਲੀ ਨੇ। ਕਰ ਸਕਦੇ ਜੀ ਤੁਸੀਂ ਚੈੱਕ। ਤੇ ਨੋਕ ਵਾਲੇ ਥਣ ਦੀ ਜਿਹੜੀ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੁੰਦੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਵੀਰ ਜੀ ਦੇ ਦਈਏ ਇੱਕ ਪੰਜ ਦੀ।
ਇੱਕ ਪੰਜ ਦੀ ਕਰੀਏ ਜਾਇਜ਼ ਜਾਇਜ਼
ਹਾਂਜੀ, ਤੁਸੀਂ ਦੱਸ ਦਿਓ ਜਾਇਜ਼ ਜਿਹਾ, ਬਾਕੀ ਝੋਟੀ ਵੇਖ ਲਓ।
ਕਰੀਏ, ਲੱਖੋਂ ਅੰਦਰ ਮੈਂ ਦੇਣਾ, ਲੱਖੋਂ ਅੰਦਰ ਕਰ ਦਈਏ, ਲੱਖੋਂ
ਹਾਂਜੀ, ਦੱਸੋ।
95 ਦੀ ਜਾਣ ਦੀਏ।
90,000 ਦੀ ਜੱਸ।
ਠੀਕ ਹੈ। ਲਓ ਜੀ 90,000 ਦੀ ਸੱਜੇ ਦੀ ਸੂਈ ਆ, ਬਿਲਕੁਲ ਤਾਜ਼ੀ ਹਿਸਾਬ ਨਾਲ 15 ਕੁ ਦਿਨਾਂ ਦਾ ਸਾਰਾ ਜਵਾਕ ਆ ਪਿੱਛੇ।
ਬਾਕੀ ਝੋਟੀਆਂ ਵੇਖ ਲਓ।
ਤੇ ਕੋਈ ਵੀਰ ਭਰਾ ਚਲੋ ਚੰਗੀ ਸੇਵਾ ਵਾਲਾ ਲੱਗ ਚਲੋ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਬਿਲਕੁਲ ਹੀ ਝੋਟੀ ਹਿਸਾਬ ਨਾਲ ਬਾਈ ਨੇ ਨਾਰਮਲ ਰੇਟ ਕਰਤਾ ਵਾ।
ਆਉਣੀ ਆ ਵੀ।
ਤੇ ਆਜੋ ਹੁਣ ਤੀਜੇ ਨੰਬਰ ਤੇ ਬਾਈ ਜੀ ਵਹਿੜ।
ਇਹ ਜੀ ਦੂਜਾ ਸੂਆ ਵੈੜ ਗੱਭਣ ਜੋ।
ਅੱਛਾ ਜੀ, ਦਿਨ ਕਿੰਨਾ ਕੁ ਲੱਗ ਜੂਗਾ ਜੀ?
ਹਾਂਜੀ ਹਾਂਜੀ, ਦਿਨ 15 ਕੁ ਦਿਨ ਲਾਈ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ 15 ਕੁ ਦਿਨ ਖੜ ਜੀ, ਦੂਜਾ ਸੂਆ ਤੇ ਥਣ ਥੂਣ ਇਹਨੂੰ ਵੀ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ,
ਤੇ ਖੋਲੋ ਬਾਈ ਜੀ ਇਹਨੂੰ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਜੀ 16-17 ਕਿਲੋ ਕਹਿੰਦੇ ਪਿਛਲੇ ਸੂਏ ਚ ਹੋਇਆ ਜੋ।
ਅੱਛਾ ਜੀ,
ਹਾਂਜੀ, ਬਾਕੀ 17-18 ਕਿਲੋ ਤੇ ਵਧੀਆ ਵੈੜ ਭਰੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ 16-17 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਹੈਗੀਆਂ ਹਵਾਨੇ ਤੇ ਕਾਫੀ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਹੈ ਵੀ ਚਲੋ ਕ੍ਰੋਸ ਜਿਹਦੇ ਵਿੱਚ ਆ। ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਐਨ ਬੋਦੀ ਵਾਲੀ ਆ ਗਈ ਆ ਵੈੜ। ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਦਿਖਾਉਂਦੇ ਆਪਾਂ ਹਵਾਨੇ ਤੇ ਨਾਲਾਂ ਨੂਲਾਂ ਵੀ ਕਾਫੀ ਆ ਗਈਆਂ ਵਾ। ਤੇ ਥਣ ਜਮਾਂ ਸਾਈਡਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ। ਲਓ ਜੀ ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣ ਦਾ ਸਾਈਜ਼ ਚੈੱਕ ਤੇ ਹਵਾਨੇ ਤੇ ਨਾਲਾਂ ਨੂਲਾਂ। ਇਹਦਾ ਬਾਈ ਜੀ ਮੁੱਲ ਹੈਗਾ
ਇਹ ਜੀ ਦੇ ਦਈਏ 50,000 ਦੀ।
ਜੈਸ ਨਾ ਕਰੀਏ ਵੀ ਜਿੱਥੇ ਕਿ ਛੱਡ ਦੇਣੀ ਹੈ।
ਤੁਸੀਂ ਦੱਸ ਦਿਓ ਫਿਰ।
ਨਹੀਂ ਦੱਸ ਦੋ ਆਪ ਹੀ।
ਦੇ ਦਈਏ 45,000 ਦੀ।
45 ਦੀ ਹੋਰ ਛੱਡ ਦੇ ਥੋੜੇ ਜਿਹੇ।
ਤੁਸੀਂ ਦੱਸ ਦਿਓ।
ਜਾਣ ਤੋਂ ਜਿੱਥੇ ਕਿ ਮੈਂ ਤੇਰੇ ਛੱਡ ਹੀ ਦੇਣੀ ਆ ਖੁੱਲੀ ਇੱਕ ਵਾਰੀ।
ਤੇ ਦੱਸੋ ਫਿਰ ਹੇਰੀ ਆ।
40 ਦੀ ਮੈਂ ਤੇਰੇ ਜਾਣ ਦੇ।
ਚੱਲ ਜਾਣ ਦੋ ਫਿਰ।
ਲਓ ਜੀ 40,000 ਦੀ ਤੇ ਦੁੱਧ ਵੀ 17-18 ਲੀਟਰ ਵਾਲੀ ਆ ਤੇ ਬਿਲਕੁਲ ਹੀ ਨਾਰਮਲ।
ਬਾਕੀ ਜੋ ਮੁੱਲ ਆਪਾਂ ਪਾਤੇ, ਜਿੰਨੇ ਜਿੰਨੇ ਰੇਟ ਇਹਨਾਂ ਮਾਰਕੀਟ 'ਚ ਰੇਟ ਹੋਊਗਾ।
ਨਹੀਂ ਹੈਗਾ, ਸਹੀ ਗੱਲ ਨਹੀਂ ਹੈਗਾ।
ਹਾਂਜੀ, ਜੋ ਰੇਟ ਹੁਣ।
ਲਓ ਜੀ ਬਾਕੀ ਬਿਲਕੁਲ ਜਿਹੜੇ ਤੇ ਆ ਜਾਓ ਇੱਕ ਕੰਜ ਵਹਿੜ ਆਪਾਂ ਦਿਖਾਉਂਦੇ ਤੁਹਾਨੂੰ। ਜਰਸੀ ਦੀ ਹੈ ਭਾਜੀ?
ਹਾਂਜੀ, ਇਹ ਜਰਸੀ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਜੀ 14-15 ਮਹੀਨੇ ਦੀ ਹੈਗੀ ਜੀ।
ਅੱਛਾ,
ਐਨ ਲੈ ਆਓ।
ਹਾਂਜੀ।
ਲਓ ਜੀ, 14-15 ਮਹੀਨਿਆਂ ਦੀ ਸਾਰੀ ਉਮਰ ਹੈ ਜੀ ਇਹਦੀ ਤੇ ਪਿਓਰ ਜਰਸੀ ਆ ਗਈ ਤੇ
ਬੋਦੀ ਵਾਲੀ।
ਬੋਦੀ ਵਾਲੀ ਬਦਾਮੀ ਕਲਰ ਆ ਗਿਆ ਜੀ। ਤੇ ਵੀ ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜੂ ਤੇ ਚਲੋ ਵਹਿੜ ਚੰਗੀ ਬਣ ਜਾਣਾ, ਕੱਦ ਕੁੱਦ ਜਿਹੜਾ ਬਹੁਤ ਹੀ ਕਰ ਜੂਗੀ ਕਰਮ ਵਾਲੀ। ਇਹ 16 ਤੋਂ 17 ਮਹੀਨੇ ਸਾਰੀ ਇਹਦੀ ਉਮਰ ਹੈ ਜੇ। ਇਹ ਝੋਲੀ ਝਾਲੀ ਤੁਹਾਨੂੰ ਦਿਖਾਉਂਦੇ ਇਹਦੀ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਹੁਣੇ ਥਣ ਲੱਗਾ ਪਿਆ ਕਰਮ ਵਾਲੀ ਦੇ। ਇਹ ਬਾਈ ਇਹਦਾ ਕੀ ਕਰਨਾ ਮੁੱਲ ਫਿਰ?
ਇਹ ਜੀ ਦੇ ਦਈਏ 10,000 ਦੀ।
10 ਦੀ
ਹਾਂਜੀ।
ਕਰਦੇ ਮਾਨਤਾਨ, ਚੱਲ ਇੱਥੇ ਵੀ 1000 ਛੱਡ ਦਈਏ,
ਤੁਸੀਂ ਦੱਸ ਦਿਓ ਜੀ। 7000 ਦੀ ਦੇ ਦਾਂਗੇ।
7 ਦੀ।
ਹਾਂ, 7 ਦੀ।
ਲਓ ਜੀ, 7000 ਦੀ ਜੇ ਕੰਜ ਵੈੜ। ਚਲੋ ਕਈ ਵੀਰ ਭਰਾ ਸ਼ੌਕੀਨ ਹੁੰਦੇ ਆ ਤੇ ਇਹ ਵੀ ਕੋਈ ਵੀਰ ਭਰਾ ਚਲੋ ਸੇਵਾ ਲੈ ਲਓ, ਚਲੋ ਵੈੜ ਚੰਗੀ ਬਣ ਜਾਣਾ ਕਿਸੇ ਦਿਨ ਨੂੰ।
ਧਾਰਾ ਮਾਰ ਲਈ
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ।
ਚਵਾਈ ਖਾ ਲਈ।
ਕਿਹੜੀ ਦੀ ਵਿਖਾ ਦੇ ਹੋਣੀ ਦੇ।
ਲਓ ਜੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਤੁਹਾਨੂੰ ਦਿਖਾਈ ਆ, ਉਹਦੀ ਲਾਈ ਵੀ ਆਪਾਂ ਚਵਾਈ ਕਰਾ ਕੇ ਦਿਖਾ ਦਿੰਦੇ ਆ।
ਤੇ ਬਾਲਟੀ ਫੜ ਲਿਆ ਆਉਂਦਾ ਜਰਾ।
ਚਵਾਈ ਧਾਰਾ ਮਹਾ ਮਾਰ ਦਿੰਦੇ।
ਧਾਰਾ ਮਾਰ ਦੇਣੀ ਆ।
ਹਾਂਜੀ।
ਇੱਕ ਮਿੰਟ। ਪਸੰਦੀ ਆ।
ਹਾਂਜੀ ਹਾਂ।
ਬੰਨੋ ਜਵਾਕ।
ਲਓ ਜੀ, ਲਾਗੇ ਤੋਂ ਤੁਹਾਨੂੰ ਪਸਮਾ ਚੈੱਕ ਕਰਾਉਂਦੇ, ਬਹੁਤ ਹੀ ਐਨ ਚੰਗਾ ਪਸਮਾ ਵਾ ਤੇ ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ ਤਾਂ ਕਿਆ ਕਰ ਸਕਦੇ ਆ।
ਨਹੀਂ ਕਰ ਦਈਏ।
ਐਨ ਕਿੱਲੇ ਗੜਵਾ ਥਣ ਕੱਢ ਲਿਆ ਤੇ ਇਹਦੀ ਹੁਣ ਆਪਾਂ ਲਾਈਵ ਤੁਹਾਨੂੰ ਧਾਰਾ ਧੂਰਾ ਮਾਰ ਕੇ ਦਿਖਾ ਦਿੰਦੇ ਆ।
ਮਾਰੋ ਧਾਰਾ ਮਾਰੋ, ਇੱਥੇ ਬਹਿ ਜਾਓ।
ਲਓ ਜੀ, ਅਗਲੇ ਥਣਾਂ ਦੀ ਚਵਾਈ ਹੈ, ਬਿਲਕੁਲ ਜਿਹੜੀਆਂ ਗੋਲ ਧਾਰਾਂ ਤੇ ਨਰਮ ਚਵਾਈ ਆ। ਠੀਕ ਜੇ। ਤੇ ਆਹ ਵਾਲੀ ਹੁਣ ਮਗਰਲੇ ਥਣਾਂ ਦੀ ਜੇ ਤੇ ਚਵਾਈ ਚੂਈ ਦੀ ਜਿਹੜੀ ਇੱਕ ਨੰਬਰ ਆ, ਬਿਲਕੁਲ ਜਿਹੜੀਆਂ ਗੋਲ ਧਾਰਾਂ ਵਾ, ਕੋਈ ਭੂਰ ਕੋਈ ਛੱਟਾ ਨਹੀਂ ਜੇ। ਠੀਕ ਹੈ ਬਾਈ ਜੀ, ਠੀਕ ਜੇ,
ਉਹ ਰਹਿਣ ਦਿੰਦੇ ਹਾਂ।
ਠੀਕ ਜੀ, ਠੀਕ ਜੀ। ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬਾਕੀ ਸਫਾਈ।